ਈਡੀ ਤੇ ਅਰਵਿੰਦ ਕੇਜਰੀਵਾਲ ਦੇ ਵਿਚਾਲੇ ਚੂਹਾ ਬਿੱਲੀ ਦਾ ਖੇਡ ਕਾਫੀ ਦੇਰ ਤੋਂ ਚੱਲਦਾ ਪਿਆ ਸੀ। ਲੰਘੇ ਸਾਲ ਦੇ ਆਖਰੀ ਮਹੀਨੇ ਤੋਂ ਇਹ ਗੱਲਾਂ ਕੀਤੀਆਂ ਜਾ ਰਹੀਆਂ ਸੀ, ਸੰਮਨ ਭੇਜੇ ਜਾ ਰਹੇ ਸੀ, ਸੰਮਨ ਟਾਲੇ ਜਾ ਰਹੇ ਸੀ। ਇਸ ਮਾਮਲੇ ਨੂੰ ਲੈ ਕੇ ਇੱਕ ਸਵਾਲ ਬਰਕਰਾਰ ਸੀ, ਜਦੋਂ ਇੰਨੇ ਸੰਮਨ ਭੇਜ ਦਿੱਤੇ ਗਏ ਨੇ ਤੇ ਅਰਵਿੰਦ ਕੇਜਰੀਵਾਲ ਨੇ ਇੰਨੇ ਸੰਮਨਾਂ ਨੂੰ ਨਾਕਾਰ ਕਰ ਦਿੱਤਾ ਆ, ਤੇ ਇਸ ਤੋਂ ਬਾਅਦ ਇਸ ਦਾ ਅੰਤ ਕਿੱਥੇ ਜਾ ਕੇ ਹੋਵੇਗਾ? ਈਡੀ ਦੇ ਵੱਲੋਂ ਅੰਤ ਦੇ ਵਿੱਚ ਕੀ ਕੀਤਾ ਜਾਵੇਗਾ? ਹਾਲਾਂਕਿ ਅਜੇ ਤੱਕ ਤਾਂ ਸੰਮਨ ਤੇ ਸੰਮਨ ਭੇਜੇ ਜਾ ਰਹੇ ਸੀ, ਤਰੀਕਾਂ ਤੇ ਤਰੀਕਾਂ ਬਦਲੀਆਂ ਜਾ ਰਹੀਆਂ ਸੀ ਔਰ ਦੂਜੇ ਪਾਸਿਓਂ ਉਹ ਜਿੰਨੇ ਵੀ ਸੰਮਨ ਆ ਰਹੇ ਸੀ, ਸਾਰੇ ਨਕਾਰੇ ਜਾ ਰਹੇ ਸੀ। ਪਰ ਸਵਾਲ ਉਸੇ ਤਰ੍ਹਾਂ ਬਰਕਰਾਰ ਸੀ ਕਿ ਅੰਤ ਦੇ ਵਿੱਚ ਈਡੀ ਕੀ ਕਰੇਗੀ? ਜਦੋਂ ਕੋਈ ਰਾਹ ਨਹੀਂ ਬਚੇਗਾ, ਜਦੋਂ ਈਡੀ ਇਸ ਪ੍ਰੋਸੈਸ ਤੋਂ ਤੰਗ ਆ ਜਾਏਗੀ, ਤੇ ਫਿਰ ਕੀ ਕੀਤਾ ਜਾਵੇਗਾ? ਔਰ ਆਖਿਰਕਾਰ ਉਸ ਦਾ ਜਵਾਬ ਮਿਲ ਗਿਆ। ਅਰਵਿੰਦ ਕੇਜਰੀਵਾਲ ਦੀਆਂ ਮੁਸ਼ਕਲਾਂ ਹੁਣ ਅਲੱਗਾ ਲੈਵਲ ਦੇ ਉੱਤੇ ਵੱਧਦੀਆਂ ਨਜ਼ਰ ਆ ਰਹੀਆਂ ਨੇ। ਵੱਖ ਪੱਧਰ ਦੇ ਉੱਤੇ ਅਰਵਿੰਦ ਕੇਜਰੀਵਾਲ ਹੁਣ ਫਸਦੇ ਵੀ ਨਜ਼ਰ ਆ ਸਕਦੇ ਨੇ, ਇਸ ਉੱਤੇ ਵੀ ਚਰਚਾਵਾਂ ਬਣਦੀਆਂ ਜਾ ਰਹੀਆਂ ਨੇ। ਦਰਅਸਲ ਈਡੀ ਦੇ ਵੱਲੋਂ ਲਗਾਤਾਰ ਅਰਵਿੰਦ ਕੇਜਰੀਵਾਲ ਨੂੰ ਸੰਮਨ ਭੇਜੇ ਜਾ ਰਹੇ ਸਨ, ਪਰ ਉਹਨਾਂ ਸੰਮਨਾਂ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਪਹਿਲਾਂ ਤਾਂ ਟਾਲਾ ਕਰਦੇ ਨਜ਼ਰ ਆਏ ਤੇ ਨਾਲ ਦੀ ਨਾਲ ਇਹ ਵੀ ਫਿਰ ਕਹਿਣ ਲੱਗ ਪਏ ਕਿ ਇਹ ਸੰਮਨ ਜਿਹੜੇ ਨੇ ਉਹ ਗੈਰ ਕਾਨੂੰਨੀ ਨੇ ਜਾਂ ਫਿਰ ਗੈਰ ਰਾਜਨੀਤਿਕ ਨੇ ਔਰ ਗਲਤ ਮਨਸ਼ਾ ਦੇ ਨਾਲ ਭਾਜਪਾ ਦੀ ਕੇਂਦਰ ਸਰਕਾਰ ਉਹਨਾਂ ਦੇ ਖਿਲਾਫ ਸਾਜ਼ਿਸ਼ ਕਰਦੀ ਪਈ ਹੈ। ਇਹ ਗੱਲਾਂ ਹੁਣ ਤੱਕ ਕੀਤੀਆਂ ਗਈਆਂ ਨੇ ਜਦ ਤੱਕ ਪੰਜਵਾਂ ਸੰਮਨ ਜਾਰੀ ਕੀਤਾ ਗਿਆ ਸੀ, ਪਰ ਉਸ ਸੰਮਨ ਦੇ ਵਿੱਚ ਵੀ ਅਰਵਿੰਦ ਕੇਜਰੀਵਾਲ ਪੇਸ਼ ਨਹੀਂ ਹੁੰਦੇ ਔਰ ਨਾਲ ਦੀ ਨਾਲ ਉਸੇ ਦਿਨ ਦਿੱਲੀ ਦੇ ਵਿੱਚ ਭਾਜਪਾ ਸਰਕਾਰ ਦੇ ਹੈੱਡਕੁਆਟਰ ਦੇ ਬਾਹਰ ਧਰਨਾ ਲਾਇਆ ਹੁੰਦਾ ਆ। ਦੂਜੇ ਪਾਸੇ ਹੁਣ ਈਡੀ ਦੇ ਵੱਲੋਂ ਵੱਡਾ ਐਕਸ਼ਨ ਕਰ ਦਿੱਤਾ ਗਿਆ। ਦਰਅਸਲ ਈਡੀ ਨੇ ਹੁਣ ਦਿੱਲੀ ਦੀ ਰਾਊਸ ਐਵੇਨਿਊ ਅਦਾਲਤ ਦੇ ਵਿੱਚ ਕੇਸ ਦਰਜ ਕਰ ਦਿੱਤਾ ਆ। ਈਡੀ ਨੇ ਕੇਸ ਦਰਜ ਕੀਤਾ ਆ ਤੇ ਕੇਸ ਦੇ ਵਿੱਚ ਖਾਸ ਕਰਕੇ ਕਿਹਾ ਗਿਆ ਹੈ ਕਿ PMLA ਯਾਨੀ ਕਿ Prevention Against Money Laundering Act ਦੀ ਧਾਰਾ 50 ਦੇ ਤਹਿਤ ਲਗਾਤਾਰ ਅਰਵਿੰਦ ਕੇਜਰੀਵਾਲ ਨੂੰ ਸੰਮਨ ਕੀਤੇ ਜਾ ਰਹੇ ਸੀ, ਪਰ ਅਰਵਿੰਦ ਕੇਜਰੀਵਾਲ ਬਿਲਕੁਲ ਵੀ ਇਹਨਾਂ ਸਮਨਸ ਦੇ ਵਿੱਚ ਸ਼ਾਮਿਲ ਨਹੀਂ ਹੋਏ। ਪੇਸ਼ੀ ਦੇ ਵਿੱਚ ਅਰਵਿੰਦ ਕੇਜਰੀਵਾਲ ਨਹੀਂ ਆਏ, ਜਿਸ ਵਾਸਤੇ ਹੁਣ ਉਹਨਾਂ ਨੇ ਅਦਾਲਤ ਦਾ ਰੁਖ ਕੀਤਾ ਆ। ਈਡੀ ਨੇ ਰਾਊਸ ਐਵੇਨਿਊ ਅਦਾਲਤ ਦੇ ਵਿੱਚ ਕੇਸ ਦਰਜ ਕੀਤਾ ਆ ਔਰ ਇਸ ਅਦਾਲਤ ਦੇ ਵਿੱਚ ਹੁਣ ਸੁਣਵਾਈ 7 ਫਰਵਰੀ ਨੂੰ ਹੋਣੀ ਨਿਰਧਾਰਤ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਅਰਵਿੰਦ ਕੇਜਰੀਵਾਲ ਦੇ ਖਿਲਾਫ ਦਿੱਲੀ ਦੀ ਕਥਿਤ ਸ਼ਰਾਬ ਘੁਟਾਲਾ ਨੀਤੀ ਨੂੰ ਲੈ ਕੇ ਮਨੀ ਲਾਂਡਰਿੰਗ ਦੇ ਇਲਜ਼ਾਮ ਨੇ। ਇਸੇ ਤਰ੍ਹਾਂ ਦੇ ਇਲਜ਼ਾਮ ਜਿਹੜੇ ਪਹਿਲਾਂ ਮਨੀਸ਼ ਸਿਸੋਦੀਆ ਤੇ ਨਾਲ ਸੰਜੇ ਸਿੰਘ ਦੇ ਉੱਤੇ ਲੱਗ ਚੁੱਕੇ ਨੇ ਔਰ ਉਸੇ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਸੰਮਨ ਤੇ ਸੰਮਨ ਕੀਤੇ ਜਾ ਰਹੇ ਸੀ। ਹੁਣ ਤੱਕ ਅਰਵਿੰਦ ਕੇਜਰੀਵਾਲ ਨੂੰ 5 ਸੰਮਨ ਕੀਤੇ ਜਾ ਚੁੱਕੇ ਨੇ ਔਰ ਇਹਨਾਂ ਸਮਨਸ ਦੇ ਵਿੱਚ ਹਰ ਵਾਰ ਅਰਵਿੰਦ ਕੇਜਰੀਵਾਲ ਨੇ ਇਹੀ ਗੱਲ ਕਹੀ ਸੀ ਕਿ ਇਹ ਸੰਮਨ ਗੈਰ ਕਾਨੂੰਨੀ ਨੇ, ਗੈਰ ਸੰਵਿਧਾਨਕ ਨੇ, ਗਲਤ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉੱਥੇ ਦੂਜੇ ਪਾਸੇ ਜੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਗੱਲ ਕਰੀਏ ਤੇ ਕੱਲ ਤੱਕ ਆਮ ਆਦਮੀ ਪਾਰਟੀ ਦੇ ਲੀਡਰ ਇਹੀ ਗੱਲ ਕਰ ਰਹੇ ਸੀ ਕਿ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ 2024 ਦੀਆਂ ਲੋਕ ਸਭਾ ਚੋਣਾਂ ਸਿਰ ਤੇ ਨੇ ਔਰ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਤੋਂ ਭਾਜਪਾ ਦੀ ਕੇਂਦਰ ਸਰਕਾਰ ਡਰੀ ਹੋਈ ਹੈ, ਜਿਸ ਵਾਸਤੇ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰਨਾ ਚਾਹੁੰਦੇ ਨੇ।
ਲਾਜ਼ਮੀ ਤੌਰ ਦੇ ਉੱਤੇ ਜੇ ਗੱਲ ਕਰੀਏ, ਚੋਣਾਂ ਤੋਂ ਪਹਿਲਾਂ INDIA ਗੱਠਜੋੜ ਨੇ ਇੱਕ ਝਾਕੀ ਤਾਂ ਇਸ ਤਰ੍ਹਾਂ ਦੀ ਦੇ ਦਿੱਤੀ ਹੈ ਕਿ ਇੱਕ ਪਾਸੇ ਜਿੱਥੇ ਕਾਂਗਰਸ ਤੇ ਆਮ ਆਦਮੀ ਪਾਰਟੀ ਤੇ ਬਾਕੀ ਮੁਖ਼ਤਲਿਫ ਪਾਰਟੀਆਂ ਵੀ ਇਹਨਾਂ ਦੇ ਅਲਾਇੰਸ ਦੇ ਵਿੱਚ, ਜਿਹੜਾ INDIA alliance ਹੈਗਾ ਆ, ਉਸ ਦੇ ਵਿੱਚ ਆ ਕੇ ਰਲ ਗਈਆਂ ਨੇ, ਪਰ ਦੂਜੇ ਪਾਸੇ ਭਾਜਪਾ ਜਿਹੜੀ ਹੈ ਹੁਣ ਕਿਤੇ ਨਾ ਕਿਤੇ ਡਰਦੀ ਹੈ। ਇਹ ਇਲਜ਼ਾਮ ਜਿਹੜੇ ਨੇ ਇਹ ਆਮ ਆਦਮੀ ਪਾਰਟੀ ਦੇ ਲੀਡਰ ਲਾਉਂਦੇ ਪਏ ਸੀ, ਜਿਸ ਤੋਂ ਬਾਅਦ ਆਖਿਰਕਾਰ ਉਹਨਾਂ ਨੇ ਸਾਫ਼ ਸਪਸ਼ਟ ਕਰ ਦਿੱਤਾ ਸੀ। ਹਰ ਵਾਰ ਇਹੀ ਕਿਹਾ ਜਾ ਰਿਹਾ ਸੀ ਕਿ ਸਿਰਫ ਆਪਣੇ ਡਰ ਵਾਸਤੇ, ਅਰਵਿੰਦ ਕੇਜਰੀਵਾਲ ਨੂੰ ਰਾਹ ਤੋਂ ਹਟਾਉਣ ਵਾਸਤੇ ਔਰ ਚੋਣਾਂ ਦੇ ਵਿੱਚ ਬੇਖੌਫ ਹੋ ਕੇ ਲੜਨ ਤੇ ਜਿੱਤਣ ਦੇ ਵਾਸਤੇ ਭਾਜਪਾ ਦੀ ਸਰਕਾਰ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰਨਾ ਚਾਹੁੰਦੀ ਹੈ ਤੇ ਇਸ ਵਾਸਤੇ ਇਹ ਸੰਮਨ ਭੇਜੇ ਜਾ ਰਹੇ ਨੇ, ਲਗਾਤਾਰ ਇਹ ਕਿਹਾ ਜਾ ਰਿਹਾ ਸੀ। ਪਰ ਆਖਿਰਕਾਰ ਹੁਣ ਉਹ ਸਮਨਸ ਦੀ ਪ੍ਰਕਿਰਿਆ ਜਿਹੜੀ ਹੈ ਸ਼ਾਇਦ ED ਵੱਲੋਂ ਵੀ ਖਤਮ ਕਰ ਦਿੱਤੀ ਗਈ ਹੈ, ਜਿਵੇਂ ਤੰਗ ਆ ਕੇ ਤੇ ਆਖਰੀ ਹੀਲਾ ਅਖਤਿਆਰ ਕਰ ਲਿਆ ਗਿਆ ਤੇ ਰਾਊਸ ਐਵਨਿਊ ਅਦਾਲਤ ਦੇ ਵਿੱਚ ਹੁਣ ਕੇਸ ਦਰਜ ਕਰ ਦਿੱਤਾ ਗਿਆ ਹੈ। ਕੇਸ ਦਰਜ ਕੀਤਾ ਗਿਆ, ਸੁਣਵਾਈ 7 ਫਰਵਰੀ ਦੀ ਹੈ। 7 ਫਰਵਰੀ ਨੂੰ ਇਸ ਉੱਤੇ ਸੁਣਵਾਈ ਕੀਤੀ ਜਾਵੇਗੀ ਔਰ ਦੱਸਿਆ ਜਾ ਰਿਹਾ ਹੈ ਕਿ ਹੁਣ ਇਸ ਮਾਮਲੇ ਦੇ ਉੱਤੇ ਅਦਾਲਤੀ ਲੜਾਈ ਲੜੀ ਜਾਵੇਗੀ। ਨਾ ਸਿਰਫ ED ਦੇ ਵੱਲੋਂ ਹੁਣ ਅਦਾਲਤ ਦਾ ਸਹਾਰਾ ਲਿਆ ਗਿਆ, ਸਗੋਂ ਆਮ ਆਦਮੀ ਪਾਰਟੀ ਦੇ ਆਗੂਆਂ ਦਾ ਵੀ ਕਹਿਣਾ ਆ ਕਿ ਹੁਣ ਅਦਾਲਤ ਹੀ ਫੈਸਲਾ ਕਰੇਗੀ ਕਿ ਇਹ ਸਭ ਕਰਨਾ ਜਾਇਜ਼ ਹੈ ਜਾਂ ਨਾਜਾਇਜ਼। ਆਓ ਸੁਣਦੇ ਹਾਂ ਆਮ ਆਦਮੀ ਪਾਰਟੀ ਦੀ ਆਗੂ ਦਾ ਇਸ ਬਾਰੇ, ਇਸ ਪੂਰੇ ਮਾਮਲੇ ਬਾਰੇ, ਹੁਣ ਤੱਕ ਜੋ ਕੁਝ ਵਾਪਰਿਆ ਔਰ ਖਾਸ ਕਰਕੇ ਇਸ ਅਦਾਲਤ ਦੇ ਰੁਖ ਦੇ ਬਾਰੇ ਕੀ ਕਹਿਣਾ।
जनता जानती है कि अरविंद केजरीवाल जी एक कट्टर ईमानदार नेता हैं। सबको पता है कि 2 साल हो गए इन्वेस्टिगेशन को और हमारे किसी भी नेता से एक चवन्नी की रिकवरी तक नहीं हुई। ये शराब घोटाले जैसा कुछ है ही नहीं। खैर, अब ये मामला कोर्ट के संज्ञान में है, मामला सबजुडिस हो गया है, तो इस पर ज्यादा बात करना उचित नहीं होगा। इसका जवाब अब हम कोर्ट में देंगे। शराब घोटाले जैसा कुछ भी नहीं है। ये पूरा का पूरा केस राजनीति से प्रेरित है। हर एक को पता है कि 2 साल हो गए इन्वेस्टिगेशन को और एक चवन्नी तक रिकवर नहीं हुई। अब हम कोर्ट का निर्देश जो भी होगा उसका पालन करेंगे।
Subscribe to One India channel and never miss an update.